ਤੁਸੀਂ ਦੇਖ ਰਹੇ ਹੋ ਚੌਵੀ Punjab News ਚੈਨਲ ਨੂੰ। ਛਿਆਹਠ ਸੌ ਪੈਂਤੀ ਅਧਿਆਪਕਾਂ ਵਿਖੇ ਸੈਂਕੜੇ ਗਿਣਤੀ ਵਿੱਚ ਅੱਜ ਅਧਿਆਪਕਾਂ ਨੇ ਇਕੱਠੇ ਹੋ ਕੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਰਿਹਾਇਸ਼ ਦੇ ਘਿਰਾਓ ਕਰਨ ਲਈ ਇਕੱਠੇ ਹੋਣ ਉਪਰੰਤ ਅਧਿਆਪਕਾਂ ਵੱਲੋਂ ਬਾਜ਼ਾਰਾਂ ਵਿੱਚ ਮਾਰਚ ਕਰਦੇ ਮੁੱਖ ਮੰਤਰੀ ਰਿਹਾਇਸ਼ ਕੋਲ ਜਾਂਦੇ ਪਹੁੰਚੇ ਤੇ ਭਾਰੀ ਪੁਲਿਸ ਬਲ ਵੱਲੋਂ ਅਧਿਆਪਕਾਂ ਨੂੰ ਰੋਕਿਆ ਗਿਆ, ਜਿੱਥੇ ਕਿ ਪੁਲਿਸ ਨੇ ਧੱਕਾ ਮੁੱਕੀ ਹੋਈ, ਜਿਸ ਦੇ ਪ੍ਰਸ਼ਾਸਨ ਵੱਲੋਂ ਭਰੋਸਾ ਦਿੱਤਾ ਕਿ ਤੁਹਾਡੀ ਹੱਲ ਕਰਵਾ ਦਿੱਤਾ ਜਾਵੇਗਾ। ਚੌਦਾਂ ਫਰਵਰੀ ਨੂੰ ਮੀਟਿੰਗ ਸਿੱਖਿਆ ਮੰਤਰੀ ਨੂੰ ਭਰੋਸੇ ਨਾਲ ਦਿੱਤੀ ਗਈ ਹੈ, ਜਦੋਂ ਕਿ ਉਨਾਹਠ ਸੌ ਚੁਰਾਨਵੇਂ ਅਧਿਆਪਕਾਂ ਦੀ ਭਰਤੀ ਪਹਿਲਾਂ ਹੀ ਛਿਆਹਠ ਸੌ ਪੈਂਤੀ ਅਧਿਆਪਕਾਂ ਦੀ ਬਦਲੀਆਂ ਦੀ ਵਿਸ਼ੇਸ਼ ਮੌਕੇ ਦਿੱਤਾ ਜਾਵੇਗਾ, ਕਿਉਂਕਿ ਲਗਾਤਾਰ ਦੋ ਸਾਲਾਂ ਤੋਂ ਵੱਧ ਸਮੇਂ ਉੱਪਰ ਹੋ ਚੁੱਕਿਆ ਹੈ ਕਿ ਅਧਿਆਪਕਾਂ ਦੇ ਤਿੰਨ ਸੌ ਤੇ ਸਾਢੇ ਤਿੰਨ ਸੌ ਆਪਣੇ ਘਰ ਦੂਰ ਸੇਵਾ ਨਿਭਾ ਰਹੇ ਹਨ, ਜਿਸ ਕਾਰਨ ਬਹੁਤ ਸਾਰੇ ਅਧਿਆਪਕ ਸੜਕ ਸੰਸਕਾਰ ਵੀ ਹੋ ਚੁੱਕੇ ਹਨ। ਇਸ ਲਈ ਛਿਆਹਠ ਸੌ ਪੈਂਤੀ ਅਧਿਆਪਕਾਂ ਨੂੰ ਬਦਲੀਆਂ ਦਾ ਮੌਕਾ ਮਿਲੇ ਤਾਂ ਜੋ ਘਰਾਂ ਨੇੜੇ ਆ ਸਕਣ ਤੇ ਸਿੱਖਿਆ ਵਿਭਾਗ ਵੱਲੋਂ ਰਿਜੈਕਟ ਲਿਸਟ ਜਾਰੀ ਕੀਤੀ ਜਾ ਗਈ, ਜਿਸ ਕਰਕੇ ਸੈਂਕੜੇ ਅਧਿਆਪਕਾਂ ਦੀ ਨੌਕਰੀਆਂ ਤਲਵਾੜ ਲਟਕ ਰਹੀ। ਆਓ ਤੁਹਾਨੂੰ ਸੁਣਾਉਂਦੇ ਹਾਂ ਹੋਰ ਕੀ ਕੀ ਕਹਿੰਦੇ ਨਜ਼ਰ ਆਏ ਅਧਿਆਪਕ। ਤਸਵੀਰਾਂ ਤੁਹਾਨੂੰ ਸੰਗਰੂਰ ਦੇ ਸੀਐਮ ਰਿਹਾਇਸ਼ ਦੀਆਂ ਤਸਵੀਰਾਂ ਦਿਖਾ ਰਹੇ ਹਾਂ, ਜੇ ਕਿ ਮੁੱਖ ਮੰਤਰੀ ਦੀ ਕੋਠੀ ਅੱਗੇ ਅਧਿਆਪਕਾਂ ਵੱਲੋਂ ਘਿਰਾਓ ਕੀਤੇ ਜਾ ਰਹੀਆਂ ਹਨ। ਇਹ ਤਸਵੀਰਾਂ ਸੀਐਮ ਸੰਗਰੂਰ ਦੀਆਂ ਹਨ।
ਇਹਨਾਂ ਬਾਰੇ ਥੋੜਾ ਜਿਹਾ ਇਹਨਾਂ ਦੇ ਮਹਿਲਾਂ ਤੱਕ ਸਾਡੀ ਗੱਲ ਤਾਂ
ਮੈਡਮ ਅੱਗੇ ਆ ਜਾਓ ਜੀ, ਮੈਡਮ।
ਮੈਨੂੰ ਪਤਾ ਸਰ ਹੋਰਾਂ ਨੂੰ।
ਸਾਰੇ ਸਾਥੀਆਂ ਨੂੰ ਬੇਨਤੀ ਹੈ ਕਿ ਕਿ ਇੱਕ ਵਾਰੀ ਸਾਰੇ ਸਾਥੀ ਤੇ ਬੈਠ ਜਾਓ।
ਦੀਪਕ, ਬੈਠ ਕੇ ਗੱਲ ਕਰੋ।
ਬਈ ਜਿੱਥੇ ਖੜੇ ਜੇ ਸਾਰੇ ਉੱਥੇ ਹੀ ਬੈਠ ਜਾਓ, ਪਿੱਛੇ ਜਾਣ ਦੀ ਲੋੜ ਨਹੀਂ ਹੈਗੀ, ਸਾਰੇ ਉਰੇ ਹੀ ਬੈਠ ਜਾਓ।
ਬਹਿ ਜਾਓ, ਬਹਿ ਜਾਓ।
ਤਾਂ ਅਸੀਂ ਇੱਥੇ ਕੋਈ ਅੱਤਵਾਦੀ ਨਹੀਂ ਆਏ ਅਸੀਂ।
ਯੂਨੀਅਨ ਜਿੰਦਾਬਾਦ, ਈਟੀਟੀ ਯੂਨੀਅਨ ਜਿੰਦਾਬਾਦ। ਅੱਗੇ ਆ ਜਾਓ ਜੀ ਮੈਡਮ।
ਮੈਨੂੰ ਪਤਾ ਸਰ ਹੋਰਾਂ ਨੂੰ।
ਸਾਰੇ ਸਾਥੀਆਂ ਨੂੰ ਬੇਨਤੀ ਹੈ ਕਿ ਕਿ ਇੱਕ ਵਾਰੀ ਸਾਰੇ ਸਾਥੀ ਤੇ ਬੈਠ ਜਾਓ।
ਬੈਠੋ, ਬੈਠੋ, ਬੈਠੋ।
ਬਈ ਜਿੱਥੇ ਖੜੇ ਜੇ ਸਾਰੇ ਉੱਥੇ ਹੀ ਬੈਠ ਜਾਓ, ਪਿੱਛੇ ਜਾਣ ਦੀ ਲੋੜ ਨਹੀਂ ਹੈਗੀ, ਸਾਰੇ ਉਰੇ ਹੀ ਬੈਠ ਜਾਓ।
ਬਹਿ ਜਾਓ, ਬਹਿ ਜਾਓ, ਬਹਿ ਜਾਓ ਯਾਰ, ਬਹਿ ਜਾਓ, ਬਹਿ ਜਾਓ, ਬੈਠ ਜਾਓ।
ਤਾਂ
ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਲੋਟੂ ਸਰਕਾਰ ਮੁਰਦਾਬਾਦ, ਲੋਟੂ ਸਰਕਾਰ ਮੁਰਦਾਬਾਦ, ਸਿੱਖਿਆ ਮੰਤਰੀ ਮੁਰਦਾਬਾਦ, ਸਿੱਖਿਆ ਮੰਤਰੀ ਮੁਰਦਾਬਾਦ। ਸਾਡਾ ਏਕਾ ਜਿੰਦਾਬਾਦ, ਸਾਡਾ ਏਕਾ ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਸਾਡਾ ਏਕਾ ਜਿੰਦਾਬਾਦ। ਵੋਟਾਂ ਵੇਲੇ ਟਾਹਣੀ ਕਹਿੰਦੇ, ਵੋਟਾਂ ਵੇਲੇ ਟਹਿਣੀ ਕਹਿੰਦੇ, ਈਟੀਟੀ ਯੂਨੀਅਨ ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਸਿੱਖਿਆ ਮੰਤਰੀ ਮੁਰਦਾਬਾਦ, ਸਿੱਖਿਆ ਮੰਤਰੀ ਮੁਰਦਾਬਾਦ, ਸਿੱਖਿਆ ਮੰਤਰੀ ਮੁਰਦਾਬਾਦ। ਪੰਜਾਬ ਸਰਕਾਰ ਮੁਰ- ਇਹ ਸਰਕਾਰਾਂ ਕਰਦੀਆਂ ਕੀ? ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ ਨਹੀਂ ਚਲੇਗੀ, ਹੇਰਾ ਫੇਰੀ ਨਹੀਂ ਚਲੇਗੀ। ਸਿੱਖਿਆ ਮੰਤਰੀ ਮੁਰਦਾਬਾਦ, ਸਿੱਖਿਆ ਮੰਤਰੀ ਮੁਰਦਾਬਾਦ। ਬੇਨਤੀ ਆ, ਸਾਰੇ ਜਣੇ ਬੈਠ ਜਾਓ ਮਾੜਾ ਜਿਹਾ।
ਬਹਿ ਜਾਓ, ਬਹਿ ਜਾਓ, ਬਹਿ ਕੇ ਬਸ ਗੱਲ ਕਰੋ।
ਇੱਥੇ ਬੈਠ ਜਾਓ ਸਾਰੇ ਜਣੇ।
ਬਨਾਰਸੀ ਬਹਿ ਕੇ ਗੱਲ ਕਰੋ। ਜੇ ਪਹਿਲੀ ਵਾਰ ਟੀਚਰ ਬਣ ਕੇ ਆਏ
ਇੱਥੇ ਹੀ ਬੈਠ ਜਾਓ, ਬੇਨਤੀ ਹੈ ਸਾਰਿਆਂ ਨੂੰ, ਜਿੱਥੇ ਜਿੱਥੇ ਖੜੇ ਹੋ ਇੱਥੇ ਹੀ ਬੈਠ ਜਾਓ।
ਇਲਾਕੇ ਦੇ ਤੁਹਾਡੇ ਨੂੰ ਰੁਜ਼ਗਾਰ ਦਿਵਾਉਣ ਵਾਲੇ ਵੀ ਅਸੀਂ ਆ, ਜਦੋਂ ਤੁਹਾਡੇ ਧਰਨੇ ਲੱਗੇ ਸੀਗੇ।
ਬੈਠ ਜਾਓ, ਬੈਠ ਜਾਓ ਸਾਰੇ ਜਣੇ।
ਇੱਕ ਮਿੰਟ ਸਰ, ਕਰਿਆ ਕੀ ਹੈਗਾ? ਉਹ ਯਾਰ, ਹੁਣ ਏਦਾਂ ਨਾ ਬੋਲੋ, ਤੁਸੀਂ ਆ ਕੇ ਬੈਠੋ। ਨਹੀਂ, ਕਰਿਆ ਕੀ ਹੈਗਾ? ਤੁਸੀਂ ਕਿਵੇਂ, ਮਤਲਬ ਦੇਖੋ, ਅਸੀਂ ਤੁਹਾਨੂੰ ਕੁਝ, ਇੱਕ ਮਿੰਟ,
ਲੇਡੀ ਸਟਾਫ ਨਾ ਅੱਗੇ ਜਾ ਕੇ, ਤੁਸੀਂ ਅੱਗੇ ਬੈਠ ਜਾਓ ਥੋੜਾ ਜਿਹਾ।
ਅਸੀਂ
ਕੀ ਨਾਮ ਆ ਜੀ ਆਪਣਾ?
ਮੇਰਾ ਨਾਮ ਸਰ ਗੁਰਪ੍ਰੀਤ ਕੌਰ ਹੈ। ਮੈਂ ਅ, ਮੋਗਾ ਅ, ਮੋਗਾ ਧਰਮਕੋਟ ਦੇ ਵਿੱਚ ਬਤੌਰ ਈਟੀਟੀ ਟੀਚਰ ਕੰਮ ਕਰ ਰਹੀ ਹਾਂ।
ਕੀ ਕੀ ਮੰਗਾਂ ਨੂੰ ਲੈ ਕੇ ਅੱਜ ਮੁੱਖ ਮੰਤਰੀ ਦੀ ਕੋਠੀ ਘੇਰੀ ਹੋਈ ਹੈ?
ਸਰ, ਅਸੀਂ ਸਭ ਤੋਂ ਪਹਿਲਾਂ ਤਾਂ ਸਾਨੂੰ ਤਿੰਨ ਤਿੰਨ ਢਾਈ ਢਾਈ ਤਿੰਨ ਤਿੰਨ ਸਾਲ ਹੋ ਗਏ ਮਤਲਬ ਕਿ ਦੂਰ ਜੌਬ ਕਰਦਿਆਂ ਨੂੰ, ਜਦ ਕਿ ਇਹ ਜਦੋਂ ਸਰਕਾਰ ਸੱਤਾ ਦੇ ਵਿੱਚ ਆਈ ਸੀ, ਇਹ ਕਹਿੰਦੇ ਸੀ ਸਾਡੇ ਜਿਹੜੇ ਟੀਚਰ ਹੈ ਉਹ ਘਰ ਦੇ ਨੇੜੇ ਤੀਹ ਕਿਲੋਮੀਟਰ ਤੱਕ ਨੌਕਰੀ ਕਰਨਗੇ, ਪਰ ਸਾਨੂੰ ਤਿੰਨ ਸਾਲ ਦੇ ਨੀਅਰ ਅਬਾਊਟ ਹੋ ਗਿਆ ਜਿਹੜਾ ਅਸੀਂ ਢਾਈ ਤੋਂ ਲੈ ਕੇ ਤਿੰਨ ਸੌ ਕਿਲੋਮੀਟਰ ਦੂਰ ਜੌਬ ਕਰਦੇ ਹਾਂ। ਸਭ ਤੋਂ ਪਹਿਲੀ ਮੰਗ ਸਾਡੀ ਬਦਲੀਆਂ ਨੂੰ ਲੈ ਕੇ ਵੀ ਸਾਡੀਆਂ ਬਦਲੀਆਂ ਕੀਤੀਆਂ ਜਾਣ ਤੇ ਸਾਨੂੰ ਘਰ ਦੇ ਨੇੜੇ ਪੋਸਟ ਕੀਤਾ ਜਾਵੇ। ਉਨਾਹਠ ਚੁਰਾਨਵੇਂ ਸਾਡੀਆਂ ਅ, ਇੱਕ ਹੋਰ ਈਟੀਟੀ ਪੋਸਟਾਂ ਆ ਰਹੀਆਂ, ਉਸ ਤੋਂ ਪਹਿਲਾਂ ਸਾਨੂੰ ਬਦਲੀ ਦਾ ਮੌਕਾ ਦਿੱਤਾ ਜਾਵੇ। ਦੂਜਾ, ਸਾਨੂੰ ਢਾਈ ਤੋਂ ਤਿੰਨ ਸਾਲ ਹੋ ਗਏ ਜੌਬ ਕਰਦਿਆਂ ਨੂੰ, ਉਹ ਸਾਡੀ ਮੋਸਟਲੀ ਭਰਤੀ ਜਿਹੜੀ ਕੰਪਲੀਟ ਹੋ ਚੁੱਕੀ ਹੈ, ਪਰ ਹੁਣ ਲਾਸਟ ਵੀਕ ਸੀ ਜਿਹੜਾ, ਉਦੋਂ ਸਾਡੀਆਂ ਰੀਕਾਸਟ ਇਹਨਾਂ ਨੇ ਡਿਪਾਰਟਮੈਂਟ ਨੇ ਅ, ਇੱਕ ਲਿਸਟ ਪਾਈ ਹੈ ਜਿਹਦੇ ਵਿੱਚੋਂ ਸਾਡੇ ਢਾਈ ਤੋਂ ਲੈ ਕੇ ਤਿੰਨ ਸੌ ਬੰਦਾ ਹੈ ਜਿਹੜਾ ਮਤਲਬ ਕਿ ਉਹਨਾਂ ਲਿਸਟਾਂ ਦੇ ਵਿੱਚ ਉਹਨਾਂ ਦੇ ਨਾਮ ਹੈ ਨਹੀਂ, ਉਹਨਾਂ ਨੂੰ ਮਤਲਬ ਕਿ ਜੌਬ ਦੇ ਵਿੱਚੋਂ ਬਾਹਰ ਕੱਢਿਆ ਜਾ ਰਿਹਾ ਹੈ। ਅਸੀਂ ਡਿਪਾਰਟਮੈਂਟ ਨਾਲ ਇਸ ਤ- ਦੇ ਤਹਿਤ ਮੀਟਿੰਗ ਵੀ ਕੀਤੀ ਸੀ, ਪਰ ਉਸ ਮੀਟਿੰਗ ਦੇ ਵਿੱਚ ਡਿਪਾਰਟਮੈਂਟ ਨੇ ਸਾਨੂੰ ਸਾਫ਼ ਮਨਾ ਕਰਤਾ ਕਿ ਅਸੀਂ ਉਹਨਾਂ ਨੂੰ ਬਾਹਰ ਦਾ ਰਸਤਾ ਦਿਖਾਵਾਂਗੇ, ਤੁਸੀਂ ਕੋਰਟ ਦਾ ਮਤਲਬ ਕਿ ਰਸਤਾ ਅਪਣਾ ਸਕਦੇ ਹੋ। ਪਰ ਅਸੀਂ ਸਰਕਾਰ ਨੂੰ ਇਹ ਦੱਸ ਦੇਣਾ ਚਾਹੁੰਦੇ ਹਾਂ ਕਿ ਇਹ ਜ਼ਿੰਮੇਵਾਰੀ ਹੈ ਜਿਹੜੀ ਸਰਕਾਰ ਦੀ ਬਣਦੀ ਹੈ ਕਿ ਉਹਨਾਂ ਟੀਚਰਾਂ ਨੂੰ ਮਤਲਬ ਕਿ ਬਾਹਰ ਦਾ ਰਸਤਾ ਨਹੀਂ ਦਿਖਾ ਨਾ ਦਿਖਾ ਕੇ ਹੋਰ ਕੋ- ਪੋਸਟਾਂ ਜਿਹੜੀਆਂ ਕ੍ਰੀਏਟ ਕਰਕੇ ਉਹਨਾਂ ਨੂੰ ਨੌਕਰੀ ਦੇ ਵਿੱਚ ਜੁਆਇਨ ਕਰਵਾਇਆ ਜਾਵੇ।
ਇਹ ਧਰਨਾ ਕਿੰਨੇ ਤੱਕ ਚੱਲਦਾ ਰਹੇਗਾ ਤੁਹਾਡਾ?
ਇਹ ਧਰਨਾ ਅ, ਦੇਖੋ, ਜਿੱਥੇ ਜਿੱਥੋਂ ਤੱਕ ਸਾਡੀ ਸਟੇਟ ਕਮੇਟੀ ਦਾ ਜੋ ਵੀ ਹੁਕਮ ਹੋਊਗਾ, ਅਸੀਂ ਹੁ- ਉਸ ਹੁਕਮ ਦੀ ਇਨ ਬਿਨ ਪਾਲਣਾ ਕਰਾਂਗੇ, ਪਰ ਜੇ ਸਰਕਾਰ ਸਾਡੀ ਇਹਨਾਂ ਮੰਗਾਂ ਤੇ ਧਿਆਨ ਨਹੀਂ ਦਿੰਦੀ ਤਾਂ ਅਸੀਂ ਸੰਘਰਸ਼ ਨੂੰ ਹੋਰ ਵੀ ਤਿੱਖਾ ਕਰਾਂਗੇ ਤੇ ਬਾਰ-ਬਾਰ ਮੁੱਖ ਮੰਤਰੀ ਦੀ ਕੋਠੀ ਦਾ ਵੀ ਘਿਰਾਓ ਕਰਾਂਗੇ ਤੇ ਸਿੱਖਿਆ ਮੰਤਰੀ ਦੀ ਕੋਠੀ ਦਾ ਵੀ ਘਿਰਾਓ ਕਰਾਂਗੇ।
ਕੀ ਨਾਮ ਆ ਜੀ ਆਪਣਾ?
ਮੇਰਾ ਨਾਮ ਦੀਪਕ ਕੰਬੋਜ, ਈਟੀਟੀ ਛਿਆਹਠ ਪੈਂਤੀ ਸੂਬਾ ਪ੍ਰਧਾਨ।
ਕੀ ਕਾਰਨ ਆ ਕਿ ਮੁੱਖ ਮੰਤਰੀ ਦੀ ਰਿਹਾਇਸ਼ ਅੱਗੇ ਰੋਸ ਪ੍ਰਦਰਸ਼ਨ ਕਰਨਾ ਪੈ ਰਿਹਾ?
ਜੀ, ਇਹ ਧਰਨੇ ਜਿਹੜੇ ਹੈ ਉਹ ਅੱਜ ਦੇ ਨਹੀਂ ਲੱਗ ਰਹੇ। ਜਦੋਂ ਜਦੋਂ ਵੀ ਸਰਕਾਰਾਂ ਨੇ ਕੋਈ ਨਾ ਕੋਈ ਜਿਹੜਾ ਫਤਵੇ ਜਿਹੜੇ ਆ ਉਹ ਭਰਤੀਆਂ ਤੇ ਜਿਹੜੇ ਉਹ ਕੱਢੇ ਆ, ਅਧਿਆਪਕਾਂ ਨੂੰ ਪਰੇਸ਼ਾਨ ਕਰਿਆ ਹੈ, ਉਦੋਂ ਤੋਂ ਹੀ ਜਿਹੜੇ ਆ ਅਧਿਆਪਕ ਆਵਦੀ ਮਜਬੂਰੀ ਦੇ ਵਿੱਚ ਜਿਹੜੇ ਉਹ ਧਰਨੇ ਲਾ ਰਹੇ ਨੇ। ਸੋ ਅੱਜ ਜਿਹੜਾ ਇਹ ਧਰਨਾ ਹੈਗਾ ਉਹ ਸਾਨੂੰ ਬਦਲੀਆਂ ਦੇ ਇੱਕ ਮੌਕਾ ਦਿੱਤਾ ਜਾਵੇ, ਸਪੈਸ਼ਲ ਮੌਕਾ ਜਿਹੜਾ ਉਹ ਦਿੱਤਾ ਜਾਵੇ। ਇਹ ਧਰਨਾ ਉਸ ਦੇ ਸੰਬੰਧ ਵਿੱਚ ਨਾਲ ਦੀ ਨਾਲ ਜੋ ਇੱਕ ਫਰਮਾਨ ਜਿਹੜਾ ਡਿਪਾਰਟਮੈਂਟ ਦੇ ਵੱਲੋਂ, ਜਿਹੜਾ ਸਰਕਾਰ ਦੇ ਵੱਲੋਂ ਜਿਹੜਾ ਉਹ ਦਿੱਤਾ ਗਿਆ ਹੈਗਾ, ਲੈਟਰਾਂ ਜਿਹੜੀਆਂ ਉਹ ਡਿਪਾਰਟਮੈਂਟ ਦੀਆਂ ਜਿਹੜੀਆਂ ਉਹ ਇਸ਼ੂ ਕੀਤੀਆਂ ਗਈਆਂ ਨੇ, ਜਾਰੀ ਕੀਤੀਆਂ ਗਈਆਂ ਨੇ ਕਿ ਜਿਹੜੇ E W S high court ਤੋਂ, ਸੁਪਰੀਮ ਕੋਰਟ ਤੋਂ ਜਿਹੜਾ ਉਹਨਾਂ ਨੂੰ ਵਰਟੀਕਲ ਮਿਲਿਆ ਹੈਗਾ, ਉਹਨਾਂ ਨੂੰ ਜਿਹੜੀਆਂ ਨਵੀਆਂ ਲਿਸਟਾਂ, ਜਿਹੜੀਆਂ ਰੀਕਾਸਟ ਲਿਸਟਾਂ ਜਿਹੜੀਆਂ ਉਹ ਕੀਤੀਆਂ ਗਈਆਂ ਨੇ, ਉਹਨਾਂ ਨੂੰ ਐਂਟਰੀ ਕਰਵਾਉਣ ਵਾਸਤੇ ਜਿਹੜੀਆਂ ਨੇ ਉਹ ਲਿਸਟਾਂ ਜਾਰੀ ਕਰ ਦਿੱਤੀਆਂ ਗਈਆਂ ਨੇ। ਅਸੀਂ ਇਹ ਨਹੀਂ ਚਾਹੁੰਦੇ, ਜੋ ਮਾਣਯੋਗ ਹਾਈ ਕੋਰਟ ਦੇ ਵੱਲੋਂ ਆਰਡਰ ਆਇਆ ਅਸੀਂ ਉਹਨਾਂ ਦਾ ਸਤਿਕਾਰ ਕਰਦੇ ਹਾਂ, ਪਰ ਜੋ ਐਂਟਰੀ ਕਰ ਰਹੇ ਨੇ ਕੇਡਰ ਉਹਨਾਂ ਨੂੰ ਤਾਂ ਐਂਟਰੀ ਕਰ ਦਿੱਤਾ ਜਾਵੇ, ਪਰੰਤੂ ਜਿਹੜੇ ਡਿਪਾਰਟਮੈਂਟ ਹੈ ਉਹਨਾਂ ਨਾਲ ਅਸੀਂ ਮੀਟਿੰਗਾਂ ਕਰੀਆਂ ਨੇ, ਉਹਨਾਂ ਨੇ ਕਿਹਾ ਕਿ ਜਿਹੜੇ ਡਾਊਨ ਮੈਰਿਟ ਵਾਲੇ ਹੋਣਗੇ ਕੈਂਡੀਡੇਟ ਉਹਨਾਂ ਨੂੰ ਬਾਹਰ ਦਾ ਰਸਤਾ ਜਿਹੜਾ ਉਹ ਦਿਖਾਇਆ ਜਾਊਗਾ। ਪਰ ਇਹ ਸਰਕਾਰ ਦੀ ਜਿਹੜੀ ਉਹ ਜ਼ਿੰਮੇਵਾਰੀ ਬਣਦੀ ਹੈ, ਜੋ ਡਾਊਨ ਮੈਰਿਟ ਵਾਲੇ ਕੈਂਡੀਡੇਟ ਹੈਗੇ ਆ ਜੇਕਰ ਉਹ ਬਾਹਰ ਜਾਂਦੇ ਆ, ਇਸ ਦੀ ਜ਼ਿੰਮੇਵਾਰੀ ਜਿਹੜੀ ਉਹ ਸਰਕਾਰ ਦੀ ਹੋਊਗੀ। ਆਲਰੇਡੀ ਢਾਈ ਤੋਂ ਤਿੰਨ ਸਾਲ ਤਕਰੀਬਨ ਹੋ ਚੱਲੇ ਆ ਜਿਹੜੇ ਸਕੂਲਾਂ ਦੇ ਵਿੱਚ ਸੇਵਾਵਾਂ ਨਿਭਾ ਰਹੇ ਨੇ, ਜਿਹੜੇ ਅਧਿਆਪਕ ਸਕੂਲਾਂ ਦੇ ਵਿੱਚ ਜਿਹੜੇ ਆ ਰੈਗੂਲਰ ਜਿਹੜੇ ਆ ਉਹ ਡਿਊਟੀਆਂ ਨਿਭਾ ਰਹੇ ਨੇ। ਸਿੱਖਿਆ ਮੰਤਰੀ ਸਾਹਿਬ ਜੀ, ਅੱਜ ਜੇਕਰ ਤੁਹਾਡੇ ਐਜੂਕੇਸ਼ਨ ਡਿਪਾਰਟਮੈਂਟ ਦਾ ਸਿਰ ਉੱਚਾ ਕਰਨ ਵਾਲੇ ਜਿਹੜੀ ਛਿਆਹਠ ਪੈਂਤੀ ਯੂਨੀਅਨ ਹੈ, ਜਿਨ੍ਹਾਂ ਨੇ ਸਕੂਲਾਂ ਦੇ ਜਾ ਕੇ ਨੁਹਾਰ ਬਦਲ ਦਿੱਤੀ, ਅੱਜ ਤੁਸੀਂ ਉਹਨਾਂ ਤੋਂ ਜਿਹੜਾ ਬਦਲਾ ਲੈ ਰਹੇ ਹੋ। ਤੁਸੀਂ ਉਹਨਾਂ ਦੇ ਕੰਮ ਕੀਤੇ ਹੋਏ ਤੇ ਤੁਸੀਂ ਤੁਹਾਨੂੰ ਇਹ ਫਖਰ ਹੋਣਾ ਚਾਹੀਦਾ ਸੀ, ਪਰ ਅੱਜ ਉਹ ਕੇਡਰ ਜਿਹੜਾ ਹੈਗਾ, ਜਿਹੜਾ ਉਹ ਅਧਿਆਪਕ ਹੈ, ਉਹ ਅੱਜ ਡਰਿਆ ਹੋਇਆ ਹੈ ਕਿ ਸਾਨੂੰ ਰਸਤਾ ਜਿਹੜਾ ਕਿਧਰੇ ਬਾਹਰ ਦਾ ਨਾ ਦਿਖਾਇਆ ਜਾਵੇ। ਸੋ ਇਹ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ ਤੇ ਡਿਪਾਰਟਮੈਂਟ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਜਿਹੜਾ ਟੀਚਰ ਸਕੂਲਾਂ ਦੇ ਵਿੱਚ ਸੇਵਾਵਾਂ ਨਿਭਾ ਰਿਹਾ ਹੈ ਉਹ ਰੈਗੂਲਰ ਹੀ ਸੇਵਾਵਾਂ ਜਿਹੜੇ ਨਿਭਾਵੇ, ਉਹ ਬਾਹਰ ਨਹੀਂ ਹੋਣਾ ਚਾਹੀਦਾ। ਜੇਕਰ ਸਰਕਾਰ ਇਸ ਤੇ ਕੋਈ ਸਟੈਂਡ ਨਹੀਂ ਲੈਂਦੀ ਤਾਂ ਮਜਬੂਰ ਛਿਆਹਠ ਪੈਂਤੀ ਯੂਨੀਅਨ ਸਾਰਾ ਕੇਡਰ ਜਿਹੜਾ ਹੈ ਉਹ ਸਿੱਖਿਆ ਮੰਤਰੀ ਦਾ ਤੇ ਮੁੱਖ ਮੰਤਰੀ ਸਾਹਿਬ ਦਾ ਜਿਹੜੇ ਕੋਠੀਆਂ ਦਾ ਘਿਰਾਓ ਕੀਤਾ ਜਾਊਗਾ, ਤਿੱਖੇ ਤੋਂ ਤਿੱਖੇ ਐਕਸ਼ਨ ਜਿਹੜੇ ਉਹ ਕੀਤੇ ਜਾਣਗੇ। ਸੋ ਇਹ ਜ਼ਿੰਮੇਵਾਰੀ ਸਰਕਾਰ ਦੀ ਬਣਦੀ ਹੈ। ਇਸ ਭਰਤੀ ਦੇ ਵਿੱਚ ਹਾਈ ਕੋਰਟ ਦੇ ਆਰਡਰਾਂ ਦੇ ਰਾਹੀਂ ਜਿਹੜੇ ਆ ਨਵਾਂ ਕੇਡਰ ਜਿਹੜਾ ਐਂਟਰ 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 ਹੋ ਰਿਹਾ ਹੈ ਉਹ ਤਾਂ ਕੀਤਾ ਜਾਵੇ, ਪਰੰਤੂ ਜਿਹੜੇ ਡਾਊਨ ਮੈਰਿਟ ਵਾਲੇ ਕੇਡਰ ਹੈਗਾ ਉਸ ਨੂੰ ਬਾਹਰ ਜਿਹੜਾ ਹੈ ਉਹ ਨਾ ਕੱਢਿਆ ਜਾਵੇ, ਉਹਨਾਂ ਨੂੰ ਵਿੱਚ ਹੀ ਇਹਨਾਂ ਨੂੰ ਸੈਟਲ ਜਿਹੜਾ ਉਹ ਕੀਤਾ ਜਾਵੇ ਤਾਂ ਜੋ ਉਹ ਵੀ ਰੁਜ਼ਗਾਰ ਦੇ ਜਿਹੜਾ ਉਹ ਰਹਿ ਸਕਣ।